ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਵੱਜ ਰਹੇ ਆਪਣੇ ਪਾਰ ਵਾਲੇ ਖੇਤਾਂ ਦੇ ਵਿੱਚ ਗੇੜੇ, ਜਿੱਧਰ ਨੇਤਰ ਬਾਈ ਫਾਰਮ ਬਣਾ ਰਿਹਾ। ਮੇਰਾ ਤਾਂ ਜੀ ਗੇੜਾ ਹੁਣ ਖਾਸੇ ਦਿਨ ਬਾਅਦ ਵੱਜਿਆ, ਮੰਨ ਕੇ ਚੱਲੋ ਵੀ 4 ਤੋਂ 5 ਦਿਨ ਬਾਅਦ। ਤੇ ਨਾਲ ਰਾਜੂ ਬਾਈ ਆਇਆ ਵਾ, ਆਪਣੀ ਵੀ ਕਣਕ ਦੇਖਣੀ ਜੀ। ਕਣਕ ਲੱਗ ਗਈ ਹੁਣ ਰੰਗ ਪੱਟਣ। ਚਲੋ ਮੌਸਮ ਵੀ ਆ ਗਿਆ, ਤੁਹਾਨੂੰ ਪਤਾ ਵੀ ਰੰਗ ਪਟਾਉਣ ਦਾ, ਕਿਉਂਕਿ ਅਗਲਾ ਮਹੀਨਾ ਵਿਸਾਖ ਦਾ, ਵਿਸਾਖ 'ਚ ਵੱਢ ਹੋਣੀ ਹੈ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੁਣ ਤੁਹਾਨੂੰ ਪਿਛਲੇ ਕੈਮਰੇ ਨਾਲੇ ਨਿਗਾਹ ਮਰਾਉਂਦਾ ਜੀ ਕਣਕ ਕੰਨੀ, ਤੇ ਰਾਜੂ ਬਾਈ ਨਾਲ ਵੀ ਮਿਲਾ ਦਿੰਦਾ। ਤੇ ਫਾਰਮ ਦਾ ਕਿੱਕਣਾ ਕੰਮ ਚੱਲ ਰਿਹਾ ਉਹ ਵੀ ਦੇਖਦੇ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਆਹ ਹੈ ਆਪਣੀ ਕਣਕ, ਤੇ ਉੱਧਰ ਰਾਜੂ ਬਾਈ ਵੀ ਲੱਗਿਆ ਵਾ ਚੈੱਕ ਕਰਨ। ਇਹ ਕਣਕ ਦਾ ਉਹ ਕਣਕ ਦਾ ਤਾਂ ਫਰਕ ਹੈਗਾ ਹੀ ਹੈ ਜੀ, ਵੀ ਇਹ ਪਹਿਲਾਂ ਅਗੇਤੀ ਬੀਜ ਹੋਈ ਵੀ ਹੈ, ਸੋ ਇਸ ਕਰਕੇ ਇਹਦੀ ਬੱਲ ਤਾਂ ਦੇਖੋ ਆਹ ਲਓ ਤਗੜੀ ਹੈ। ਤੇ ਇੱਧਰ ਅੱਛਾ ਅਸਲੀ ਯੰਤਰ ਪੁੱਟਿਆ ਰਿਹਾ। ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਆ ਦੇਖੀ।
ਉਹ ਇਹ ਦਾਤੀ ਕਾ ਵੱਢਦੇ ਫੇਰ ਜਦੇ ਫੁੱਟ ਹੁੰਦੀ ਹੈ।
ਹਾਂ,
ਹੁਣ ਥੋੜਾ ਜਿਹਾ ਖੇਤ ਨਰਮ ਹੈ, ਹੁਣ ਐ ਜੜ ਨੂੰ ਹੱਥ ਪੈ ਗਿਆ ਨਾ, ਜੇ ਜੜ ਨੂੰ ਹੱਥ ਪਾ ਲਾ ਫਿਰ ਕੰਡਾ ਨਹੀਂ ਵੱਜਦਾ ਕੋਈ ਵੀ।
ਕਸੰਬੀ ਕਹਿੰਦੇ ਇਹਨੂੰ, ਕਸੰਬੀ।
ਹਾਂ, ਫਿਰ ਐਂ ਪੱਟ ਹੋ ਜਾਂਦੀ ਜੜ ਤੇ ਇਹ।
ਇਹਦਾ ਕੰਡਾ ਹੱਥ 'ਚ ਵੱਜੇ ਤੇ ਵੀ ਬਾਈ ਦਿਖਦਾ ਨਹੀਂ।
ਦਿਖਦਾ ਨਹੀਂ ਹੈਗਾ, ਫਿਰ ਕਈ ਦਿਨ ਰੜਕੀ ਜਾਂਦਾ, ਨਿਕਲਦਾ ਵੀ ਨਹੀਂ ਹੈਗਾ ਉਹ।
ਹਾਂ,
ਹਾਂ, ਜੜ ਤੇ ਨਿਕਲੇ ਹੁੰਦੀ ਹੈ
ਇੱਕ ਹੋਰ ਆ, ਇਹਦਾ ਫੁੱਲ ਆ ਦੇਖ ਲਾ, ਹਵਾ 'ਚ ਉੱਡਦਾ ਫਿਰੀ ਜਾਂਦਾ ਹਨਾ।
ਹਵਾ 'ਚ। ਬੁੜੀ ਮਾਈ ਦਾ ਝਾਟਾ ਕਹਿੰਦੇ ਹੁੰਦੇ ਜਿਹੜੇ ਨੂੰ, ਬਹੁਤ ਖੇਲੇ ਇਹਦੇ ਫੁੱਲਾਂ ਗਲੇ ਖੇਡਦੇ
ਹਾਂ, ਪਤਾ ਨਹੀਂ ਕਿੰਨੀ ਦੂਰ ਤੱਕ, ਕਿੰਨੇ ਕਿਲੋਮੀਟਰ ਚੱਲ ਜਾਂਦਾ ਹਨਾ।
ਮੈਂ ਕਹਿੰਦਾ ਵੀ ਅਸੀਂ ਬਹੁਤ ਖੇਲੇ ਉਹਦੇ ਗਲ, ਜਦ ਉੜਦਾ ਫਿਰਦਾ ਹੁੰਦਾ ਤਾਂ ਉਹ ਫੁੱਲ ਜਿਹਾ।
ਹਾਂ
ਹੁਣ ਕਿਸੇ ਨੂੰ ਪਤਾ ਵੀ ਨਹੀਂ ਹੋਣਾ ਵੀ ਕਿਆ ਚੀਜ਼ ਹੈ ਇਹ।
ਹਾਂ
ਬੁੜੀ ਮਾਈ ਦਾ ਝਾਟਾ ਕਹਿੰਦੇ ਹੁੰਦੇ ਤੇ ਉਹਨੂੰ ਅਸੀਂ।
ਹਾਂ, ਇਹਦਾ ਵੀ ਬਾਈ ਫੁੱਲ ਦਿਖਾਵਾਂਗੇ ਜੇ ਕੋਈ ਬੂਟਾ ਰਹਿ ਗਿਆ, ਪਰ ਅਸੀਂ ਛੱਡਣਾ ਤਾਂ ਹੈ ਨਹੀਂ।
ਛੱਡਣਾ ਨਹੀਂ, ਆਹ ਤਾਂ ਬੂਟੇ ਹੁਣ ਨਿਕਲੇ ਜਿਹੜੇ ਦਾਤੀ ਕੇ ਵੱਢਦੇ ਨਾ ਫੇਰ ਛੇਤੀ ਹੋ ਜਾਂਦਾ।
ਹਾਂ
ਐਂ ਤਾਂ ਹੁਣ ਜੜ ਤੇ ਕੱਢਦੇ ਫੇਰ ਵੀ ਹੋ ਹੀ ਜਾਂਦਾ, ਯਾਨੀ ਘਟ ਜਾਂਦਾ, ਬਹੁਤ ਫਰਕ ਪੈ ਜਾਂਦਾ।
ਆ ਪੱਕਾ ਹੋਏ ਤੇ ਹੱਥ ਨਹੀਂ ਲੱਗਦਾ, ਡਰ ਲੱਗਦਾ ਇਹ ਤੇ ਦੇਖ ਕੇ।
ਹਾਂ, ਹੁਣ ਦੇਖ ਲੈ ਮੈਂ ਹੱਥ ਕੇ ਪੜਦਾ, ਹੁਣ ਜੜ 'ਚ ਕੁਛ ਨਹੀਂ ਕੱਢਦਾ ਹੈਗਾ ਇਹ।
ਤੇਲਾ ਤੁਲਾ।
ਤੇਲੇ ਦੀ ਸ਼ਿਕਾਇਤ ਤਾਂ ਨਹੀਂ ਹੈਗੀ, ਆਪਣੇ ਤਾਂ ਸਪਰੇਅ ਹੋ ਗਈ ਤੀ।
ਹਾਂ
ਮੈਂ ਸਾਫ਼ ਹੈ ਜਿਕਣਾ ਹਵਾ ਕਣਕ ਨਰਮ ਹੈ ਤੇ ਇਹਦੇ ਹੋਣਾ ਚਾਹੀਦਾ ਤਾਂ ਜ਼ਿਆਦਾ ਤਾਂ ਹਲੇ ਪੱਕ ਗਈ, ਇਹ ਤਾਂ ਘੱਟ ਦਾ ਚਾਂਸ ਹੈ, ਤਾਂ ਹੋਈ ਵੀ ਗੱਦਾ ਸਮਝ ਲਓ ਹੁਣ।
ਹਾਂ, ਆਹ ਪੱਕ ਗਈ ਆਪਣੇ ਵਾਲੀ ਕਣਕ। ਹਾਂ, ਇਹਦੀ ਬਾਲਣ ਨੂੰ ਵੀ ਘੁੱਟ ਕੇ ਦੇਖੀ ਕੈੜੀ ਜੀ ਹੋ ਗਈ।
ਮੈਂ ਦੇਖ ਲਈ ਤਾਂ ਹੀ ਦੱਸਦਾ ਤੁਹਾਨੂੰ ਵੀ ਠੀਕ ਹੈ, ਇਹ ਤਾਂ ਹੈ ਨਹੀਂ ਸਰ ਵੀ ਸਾਫ਼ ਹੈ ਜਿਹੜਾ ਕਣਕ।
ਹੈਂ,
ਕਣਕ ਵੀ ਸਾਫ਼ ਹੈ, ਸਪਰੇਅ ਹੋ ਗਈ ਨਾ ਆਪਣੀ, ਸਪਰੇਅ ਦਾ ਬਹੁਤ ਫਰਕ ਹੈ।
ਇਹ ਇਹਦਾ ਰੰਗ ਬਦਲ।
ਨਹੀਂ ਤਾਂ ਜਿਹੜਾ ਕਾਲਾ ਜਿਹਾ ਮੱਛਰ ਜਿਹਾ ਹੋ ਗਿਆ ਤਾਂ ਉਹਦੇ ਗੱਲ ਤੇਲਾ ਤਿਆਰ, ਉਹਦੀ ਨਿਸ਼ਾਨੀ ਹੋ ਜਾਂਦੀ ਹੈ। ਜਾਂ ਕਿਸੇ ਚੀਜ਼ ਨੇ ਪੈਦਾ ਹੋਣਾ ਨਾ, ਉਹਨੂੰ ਖਾਣ ਵਾਲੀ ਚੀਜ਼ ਵੀ ਜਦੇ ਆਉਣ ਲੱਗ ਜਾਂਦੀ ਹੈ।
ਇਹ ਬੀਜ ਕਿਹੜਾ?
ਇਹ ਬੀਜ ਤਾਂ ਦੋ ਤਿੰਨ ਇਕੱਠੇ ਹੀ ਹੈ।
ਅੱਛਾ।
ਇਹ 'ਚ 222 ਵੀ ਆ, 303 ਵੀ ਆ।
ਅੱਛਾ।
ਬਾਕੀ ਤੇਰਾ ਜਿਹੜਾ ਬਚਿਆ ਦਾ ਉੱਥੇ 869, ਉਹ ਵੀ ਵਿੱਚ ਰਲਿਆ ਵਾ।
ਉਹਦੇ ਨਾਲ ਦੀ ਵੱਲ ਕੋਈ ਤਾਂ ਹੀ ਵਿੱਚ ਵਿੱਚ ਹੈ ਭਾਈ।
ਹਾਂ, ਜਾਣੀ ਮਿਲਾਵਟ ਜਿਹੜੇ ਬਚਿਆ ਖਚਿਆ ਤਾਂ ਸਾਰਾ ਇੱਥੇ ਗੇਰਤਾ ਸਾਰਾ।
ਹਾਂ, ਇਹ ਰਹਿੰਦ ਖੂੰਦ ਵਾਲਾ ਖੇਤ ਹੈ, ਪਰ ਇਹਦੀ ਬੱਲ ਬਾਈ ਦੱਸਦੀ ਹੈ।
ਹਾਂ, ਇਹਦੀ ਗੱਲ ਤਾਂ ਫਿਰ ਦੱਸਣੀ ਹੈ।
ਹੈਂ।
ਇੱਕ ਨਾ ਹੁਣ ਤੂੰ ਤੇਲੇ ਵਾਲਾ ਪੁੱਛਦਾ ਨਾ, ਜਾਂ ਤੇਲੇ ਨਾਲ ਪੈਦਾ ਹੋਣਾ, ਉਹਨੂੰ ਖਾਣੇ ਵਾਲੇ ਜਾਨਵਰਾਂ ਦੇ ਉੱਪਰ ਨਿਸ਼ਾਨੀ ਦੇਣ ਲੱਗ ਜਾਂਦੇ ਵੀ ਆਹ ਚੀਜ਼ ਹੋਣ ਲੱਗ ਗਈ।
ਹੂੰ
ਉਹ ਮੱਛਰ ਦੀ ਨਿਸ਼ਾਨੀ ਹੈ।
ਹੂੰ
ਆਹ ਫੁੱਲ ਨਿਕਲੇ ਆ, ਜਾਂ ਸਮਝ ਲੈ ਫੁੱਲ ਨਿਕਲੇ ਜਦ ਉਹ ਆ ਗਈ ਮੱਖੀ ਸ਼ਹਿਦ ਵਾਲੀ, ਇਹਦਾ ਮਤਲਬ ਪਤਾ ਲੱਗ ਗਿਆ ਵੀ ਸ਼ਹਿਦ ਬਣ ਗਿਆ ਇਹਦੇ 'ਚ।
ਹੂੰ ਹੂੰ ਹਾਂ ਹਾਂ,
ਜਾਨਵਰ ਜਿਹੜਾ ਪੈਦਾ ਹੋਣੀ ਚੀਜ਼ ਉਹਨੂੰ ਖਾਣੇ ਵਾਲਾ ਵੀ ਤਿਆਰ ਗੈਲੇ ਆ ਜਾਂਦਾ, ਉਹਦੇ ਨਿਸ਼ਾਨੀ ਚੀਜ਼ ਦਾ ਪਤਾ ਲੱਗ ਜਾਂਦਾ।
ਹੂੰ, ਸਹੀ ਗੱਲ ਆ।
ਬਾਕੀ ਆਹ ਦੇਖ ਲੈ ਵੀ ਟੋਲਦੇ ਫਿਰਦੇ ਕੁਛ ਆਪਣਾ।
ਤਿਤਲੀਆਂ ਹੈ।
ਹਾਂ, ਤਿਤਲੀ ਇਹ ਵੀ ਖਾਸੀਆਂ ਹੋ ਗਈਆਂ ਯਾਰ, ਇਹਨਾਂ ਦਿਨਾਂ 'ਚ ਆਉਂਦੇ ਇਹ।
ਰਾਤ ਤਿਤਲੀ ਆ। ਫਿਰ ਹੁਣ ਇਹ ਜੇ ਕਣਕ ਵੱਢਣੀ ਆ, ਫੜਨੀਆਂ ਨਹੀਂ ਆਪਾਂ ਨੇ, ਠੀਕ ਨੀ?
ਹਾਂ, ਟਾਈਮ ਟਾਈਮ ਗੱਲ ਬਾਈ ਲੈ ਦੇਖ ਤਾਂ ਸਹੀ ਤੂੰ, ਐ ਨਾ ਦੇਖ ਕੇ ਕਿਨਾ ਦੀਆਂ ਰੰਗ ਦੇਖ ਤੂੰ ਮਾਲਕ ਦੇ ਕਿਹੇ ਜਿਹੇ, ਬੱਲਾਂ ਸਾਫ਼ ਵੀ ਨਿਕਲੀਆਂ, ਮੈਂ ਬੱਲਾਂ ਦੇਖ ਕੇ ਤੈਨੂੰ ਨਿਕਲੀਆਂ।
ਠੀਕ ਨੀ? ਹਾਂ, ਆ ਵੀ ਦੇਖ ਲੈ। ਹੈਂ? ਹੂੰ, ਵਿੰਗੀਆਂ ਟੇਢੀਆਂ ਵੀ ਨਿਕਲੀਆਂ ਹੋਈਆਂ, ਠੀਕ ਨੀ ਬਾਈ? ਇਹ ਕਣਕ ਦੀ ਸਾਡੇ ਵਾਲ ਦੀ ਹਾਈਟ ਬਹੁਤ ਹੈ।
ਇਹਦੀ ਹਾਈਟ ਵੱਧ ਹੈ। ਇਹ ਕਿਹੜਾ ਬੀਜ ਹੈ ਭਲਾ ਇਹ?
ਹੈਂ, 869 ਯਾਰ।
869 ਹੈ।
ਹਾਂ
ਮਹਾਂ ਤੇ ਪਿਛਲੇ ਸਾਲ ਤੌਰੇ ਲੱਗ ਤਾਂ ਪਿੰਡ ਹੋਰ ਤਾਂ ਹੈ ਤੇ ਇੱਕੇ ਤੇਰਾ
ਹਾਂ, 869 ਤਾਂ ਹੀ ਤਾਂ ਥੈਲੀ ਖਲਾਈ ਆ ਉੱਥੇ।
ਉਹ ਇੰਨਾ ਹੱਥ ਨਹੀਂ ਨਾ ਮਹਾਂ ਪਿੰਡ ਮੈਂ ਤਾਂ ਕਹੀ ਜਾਂਦਾ ਵੀ 869 ਦਾ।
ਹੂੰ,
ਨਹੀਂ, ਇਹਦੀ ਲੰਬਾਈ ਜ਼ਿਆਦਾ ਥੋੜੀ ਹੈਗਾ ਫਰਕ ਇਹਦਾ ਵੀ।
ਹੈਨਾ? ਹਾਂ, ਦੱਸੋਗੀ ਤੂੜੀ ਦੀ।
ਕਣਕ ਅੱਛਾ ਤੇਰੇ 869, ਉਹ ਮੇਰੇ ਬੀਜੀ ਵੀ ਹੈ 826। ਇਹਨਾਂ ਨੇ ਇਕੱਠੀਆਂ ਪੱਕਣਾ ਤੈਨੂੰ ਦੱਸਤਾ।
ਹੂੰ, ਹਾਂ, ਇਕੱਠੀਆਂ।
ਮੈਂ ਉਦੋਂ ਵੀਡੀਓ ਬਣਾਈ ਤੀ ਵੀ ਇਹਦਾ ਰੰਗ ਬਹੁਤ ਛੇਤੀ ਬਦਲਣ ਲੱਗ ਗਿਆ। ਮੈਨੂੰ ਬਾਈ ਦਾ ਕਹਿੰਦਾ ਫੋਨ ਆਇਆ ਤਾਂ ਉਹ ਕਹਿੰਦਾ 8-10 ਦਿਨ ਮਾਸੜੀ ਨਾ ਪਹਿਲਾਂ ਪੱਕਣਾ ਦੂਈਆਂ ਕਣਕਾਂ ਨਾਲ ਦੇ, ਵੀ 10 ਦਿਨ ਦਾ ਫਰਕ ਪਾ ਜਾਂਦੀ ਕਣਕ 'ਚ, ਵੀ ਤਾਂ ਹੀ ਰੰਗ ਇਹਦਾ ਧੌਲਾ ਹੋਣ ਲੱਗ ਗਿਆ।
ਅੱਛਾ, ਠੀਕ ਹੈ।
ਅਸੀਂ ਤਾਂ ਫਿਰ ਵਿਸਾਖੀ ਨੂੰ ਚਾਹੁੰਦੇ ਵੀ ਵਿਸਾਖੀ ਨੂੰ ਹੱਥਾਂ 'ਤੇ ਵੱਢਣੀ, ਇਹ ਤਾਂ ਫਿਰ ਤੇਰੀ 5-4 ਤਰੀਕ ਦੇ ਹੱਥਾਂ 'ਤੇ ਵੱਢਣੀ ਹੋ ਜਾਂਦੀ, 10 ਦਿਨ ਪਹਿਲਾਂ ਫਰਕ।
ਵਾ ਆਪਾਂ ਨੂੰ ਤਾਂ ਵਿਸਾਖੀ ਨੂੰ ਚੱਲ ਪੈਣਾ ਕੰਮ। ਵੱਢਣੀ ਆ ਵੀ ਹੱਥਾਂ ਨਾਲ ਹੀ ਹੈ।
ਅੱਛਾ, ਇਹ ਜੱਗੇ ਨੇ ਵੱਢਣੀ ਫਿਰ।
ਜੱਗੇ ਨੇ ਵੱਢਣੀ ਸਾਰੀ ਮੇਰੀ ਕਣਕ, ਠੀਕ ਨੀ?
ਠੀਕ ਹੈ।
ਤੇ
ਉਹ ਮੈਂ ਤਾਂ ਵੱਢਣੀ ਭਲਾ ਹੱਥਾਂ ਗਲੇ ਬੂਟਿਆਂ ਕਰਕੇ।
ਉੱਧਰ ਬਾਈ ਉਹ ਫਾਰਮ ਕੰਨੀ ਨੂੰ ਵੀ ਚੱਲੀਏ, ਗੇੜਾ ਮਾਰੇ ਜੀ, ਕਿਆ ਕਹਿੰਦਾ
ਹਾਂ, ਫਾਰਮ ਕਿੰਨੇ ਵੀ ਹੁਣ ਪਰਸੋਂ ਚੌਥੇ ਦੇ ਆਏ ਵੇ ਹੁਣ।
ਬਾਈ? ਆ ਦੇਖ ਇੱਧਰ, ਉਹ ਕਿੱਕਣਾ ਚਮਕਦਾ ਧੁੱਪ 'ਚ।
ਇਹ ਯਾਰ ਉਹ ਜਿਹਾ ਹੋਇਆ ਨਹੀਂ ਹੈਗਾ ਜਿੱਕਣ ਅੱਗੇ ਹੁੰਦਾ।
ਉਹ ਨਹੀਂ ਯਾਰ, ਚਾਰ ਵਾਢਾਂ ਲੈ ਲਈਆਂ, ਹੁਣ ਜਾਨ ਦੇਣੀ ਆ ਇਹਨੇ।
ਹੈਂ, ਨਹੀਂ ਨਹੀਂ, ਬਾੜ ਦਾ ਚਾਰ ਲੈ ਲਈ, ਵੱਢ ਨੂੰ ਤਾਂ ਪੰਜ ਵੱਢ ਲੈ, ਵੱਢ ਬਾੜ ਤਾਂ ਹੋਵੇ।
ਲੈ ਉਹ ਨਹੀਂ ਨਹੀਂ, ਆ ਥੋੜਾ ਅੜਿਆ ਖੜਾ ਯਾਰ।
ਅੜਿਆ ਬਣੀ ਬਰਕਤ ਇਹਦੀ ਬਰਕਤ ਨਹੀਂ ਚਾਹੀਦਾ ਗੋਡੇ ਗੋਡੇ ਦੇ ਉੱਪਰ।
ਤੂੰ ਤਾਂ ਐਂ ਕਹਿੰਦਾ ਵੀ ਬਸ ਹੁਣ ਢਹਿ ਜਾਵੇ। ਉਹ ਫਿਰ ਗੋਡੇ ਗੋਡੇ ਦੇ ਉੱਪਰ ਹੋਣ ਨਹੀਂ ਨਾ ਦਿੰਦੇ ਹੈਗੇ ਇਹ।
ਹੁੰਦਾ ਨਹੀਂ ਨਾ ਹੈਗਾ, ਤਾਂ ਅਗਲੇ ਨੇ ਦੇਖ ਲਿਆ ਵਰਤ ਕੇ, ਜਦ ਹੋਇਆ ਨਹੀਂ ਹੈਗਾ ਤਾਂ ਫਿਰ ਛੋਟੇ ਨੂੰ ਪਾਉਂਦੇ ਆ।
ਤੀਹ ਚੌਥੀ ਗੱਲਾਂ ਤਾਂ ਬੀਜਿਆ ਨਾ, ਹਰੇਕ ਸਾਲ ਬੀਜਦੇ ਆ।
ਇਹਦਾ ਜਿੱਕਣਾ ਹੁਣ ਖੜਾ ਹੁੰਦਾ ਡੀਲਾ ਵੱਢਣ ਵਾਲਾ ਕੰਮ ਹੈ ਬਸ।
ਹਾਂ
ਡੀਲਾ ਨਾ ਐਂ ਦੇਖਣਾ ਸੰਘਣਾ ਹੋਊਗਾ ਜਾਂ ਵੱਢੀ ਵੱਢੀ ਜਾ, ਫਿਰ ਬਰਕਤ ਨਹੀਂ ਇਹਦੀ, ਢੇਰੀ ਨਹੀਂ ਬਣਦੀ।
ਲੈ ਬਾਈ, ਆਏ ਹਾਏ, ਫਰਸ਼ ਫੁਰਸ਼ ਪਾ ਕੇ ਕੰਮ ਖਿੱਚਿਆ ਪਿਆ ਇੱਧਰ ਤਾਂ। ਹੈਂ, ਇੱਧਰ ਪੈੜ ਦੀ ਤਾਂ ਸੌਖਾ ਹੀ ਕੰਮ ਹੋਇਆ ਵਾ।
ਜੈਕ ਵਾਲੇ ਨੂੰ ਹੈਗਾ ਨਾ ਇਹਨਾਂ ਨੂੰ ਉੱਪਰ ਤੱਕ
ਇਹ ਖੜ ਜਾ, ਤੇਰੀਆਂ ਚੱਪਲਾਂ ਨਾਲ ਪੱਟ ਤਾਂ ਨਹੀਂ ਹੁੰਦਾ?
ਨਹੀਂ, ਇੰਨਾ ਕੁ ਪਾਇਆ ਹੋਣਾ ਇਹਨਾਂ ਨੂੰ ਅੱਜ।
ਪੱਟ ਨਹੀਂ ਹੁੰਦਾ। ਹੈਂ?
ਇੰਨਾ ਕੁ ਅੱਜ ਪਾਇਆ ਹੋਣਾ ਇਹਨਾਂ ਨੇ।
ਹਾਂ, ਪੱਟ ਨਹੀਂ ਹੁੰਦਾ ਹੈਗਾ। ਹਾਂ ਹਾਂ, ਆ ਜਾ ਆ ਜਾ, ਰਹਿਣ ਦੇ ਰਹਿਣ ਦੇ। ਆ ਦੇ ਬਾਈ, ਪੈੜ ਪੈਤੀ ਤਾਂ ਕਰਤਾ ਨੁਕਸਾਨ ਲੱਖ ਰੁਪਏ ਦਾ।
ਹੋਰ ਪਾਰ ਦੀ ਮਾੜਾ ਲੈ ਉੱਪਰ ਜਾਣਾ ਹੁਣ ਸਿੱਧੇ।
ਠੀਕ ਨੀ? ਆਹ ਕੋਠੇ ਦੀ ਲਪਾਈ ਦੀਆਂ ਕੋਰਾਂ ਕਾਰਾਂ ਲੱਗ ਰਹੀਆਂ ਹੈਂ। ਲੋ ਬਾਈ, ਫਾਰਮ ਦਾ ਵੀ ਉਹ ਪੈਪ ਪਾ ਕੇ ਦੇਖਿਆ ਤਾਂ ਵੀ ਇੱਥੇ ਪੈਣੀ ਛੱਤ।
ਹਾਂ, ਢਾਲ ਦੇਖੀ ਵੀ ਆ।
ਅੱਛਾ,
ਇੱਥੇ ਹੀ ਪਊਗੀ ਹੈ, ਇਹ ਤਾਂ ਨੀਵੀਂ ਨਹੀਂ ਹੈਗੀ ਯਾਰ।
ਨਾ ਨਾ, ਠੀਕ ਆ, ਬਸ ਉੱਚੀ ਚੱਕ ਹੋਣੀ ਹੈ।
ਅੱਛਾ
ਹਾਂ, ਫੁੱਟ ਫੁੱਟ ਉੱਚੀ ਚੱਕ ਹੋ ਜਾਣੀ।
ਠੀਕ।
ਤੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਲੈ ਬਾਈ, ਜੱਗੇ ਦਾ ਬਾਪੂ ਵੀ ਸਤਿ ਸ਼੍ਰੀ ਅਕਾਲ ਬੁਲਾ ਕੇ ਜਾਂਦਾ ਹੋਇਆ ਵੀ ਰਹਿ ਨਾ ਜਾਵਾਂ ਮੈਂ। ਅੱਛਾ, ਠੀਕ ਆ।
ਵਿੱਚੇ ਸਾਰਾ ਕੁਝ
ਵਿੱਚੇ ਰਲਾਈ, ਵਿੱਚੇ ਸਾਰਾ ਕੁਛ। ਟਰਾਲੇ ਨੇ ਤਾਂ ਇਹਨਾਂ ਨੇ ਕਰ ਦੇਣਾ ਕੰਮ ਲੋਟ। ਠੀਕ ਨੀ?
ਹੁਣ ਮਿਸਤਰੀ ਕਿੱਧਰ ਲੰਘ ਗਿਆ? ਕੰਮ ਕਰਦੇ ਛੇਤੀ ਛੇਤੀ। ਇਹ
ਇਹ ਟਾਈਮ ਚਾਹ ਤਾਂ ਨਹੀਂ ਆਈ? ਚਾਹ ਵਾਲਾ ਵੀ ਨਹੀਂ ਕੋਈ ਟੱਕਰਿਆ ਹੈਂ।
ਆ ਗਈ ਦੇਖਿਆ, ਚਾਹ ਆ ਗਈ ਲੱਗਦੀ ਹੈ।
ਚਾਹ ਤਾਂ ਥਰਮੋਸ 'ਚ ਆਈ ਵੀ ਹੋਊਗੀ ਬਾਈ, ਚਾਹ ਵਾਲਾ ਆਪਾਂ ਨੂੰ ਤਾਂ ਕੋਈ ਟੱਕਰਿਆ ਨਹੀਂ ਰਾਹ 'ਚ।
ਉਹ ਜਿਹੜਾ ਸਕੂਟਰ ਵੀ ਜਾਂਦਾ ਤਾ ਉਹ ਮੁੜੇ ਨਹੀਂ ਹਲੇ।
ਉਹ ਨਹੀਂ ਆਇਆ ਹੈਗਾ।
ਉਹ ਸਕੂਟਰ ਦੂਈ ਦੀ ਆ ਹੋਰ ਹੈ।
ਹਾਂ, ਠੀਕ ਨੀ?
ਅੱਛਾ,
ਤੇ ਲੈ ਬਾਈ, ਲਾਈਟ ਦੇਖ ਅੱਜ।
ਅੱਜ ਯਾਰ ਉਹ ਜਵੀ ਨੂੰ ਗਿਆ ਤਾਂ ਉਹਨਾਂ ਕੋਲ, ਉਹ ਕਹਿੰਦੇ ਸਾਡੇ ਕੋਲ ਆ ਲਿਆ ਬੰਦਾ, ਤਾਂ ਮਲਕੀਤ ਸੀ, ਪੁੱਛ ਗਿਆ ਉਹਨਾਂ ਨੂੰ।
ਹਾਂ ਹਾਂ,
ਕਹਿੰਦਾ ਵੀ ਸ਼ਾਮ ਨੂੰ ਦੱਸੂਗੇ ਵੀ ਕੱਲ੍ਹ ਨੂੰ ਵੱਢਦੇ ਕਿ ਪਰਸੋਂ ਨੂੰ ਵੱਢਦੇ।
ਅੱਛਾ,
ਉਹਨਾਂ ਦੀ ਲੇਬਰ ਆਪਣੀ ਆਪੇ ਵੱਢ ਕੇ ਲੈ ਜਾਊਂਗੇ। ਮੈਂ ਕਿਹਾ ਚੱਲ ਵਧੀਆ, ਇੱਕ ਦਿਨ 'ਚ ਕੰਮ ਨਿਬੜਦਾ ਹੋਊਗਾ ਹਨਾ।
ਠੀਕ ਹੈ। ਤੇ ਬਾਈ ਆ ਦੇਖ, ਤੇਰੀ ਗੱਲ ਪੱਕੀ ਦੀ, ਇਹ ਸਰੋਂ ਪਰ ਪੂਰਾ ਡੁੰਮਣ ਆਇਆ ਵਾ। ਆ ਦੇਖ ਬਾਈ, ਆਹ ਮੱਖੀ।
ਹੁਣ ਤਾਂ ਬਹੁਤ ਫਰਕ ਪੈ ਗਿਆ।
ਹਾਂ, ਆ ਸ਼ਹਿਦ ਲੰਦੀ ਫਿਰਦੀ ਆ ਬਾਈ। ਆ ਦੇਖੋ ਮੱਖੀ, ਆ ਦੇਖ ਉਰੇ ਕੋਲ ਤੇ ਹੀ ਆਵਾਜ਼ ਆ ਰਹੀ ਹੈ ਨਾ।
ਆ ਮੱਖੀ ਦੀ ਆਵਾਜ਼ ਦੇਖ। ਹਾਂ, ਆਵਾਜ਼ ਮੱਖੀ ਕਿਹੜੀ ਇੱਕ ਅੱਧੀ ਹੈ।
ਅੱਛਾ, ਇਹਨਾਂ ਨੇ ਲਾਪਰਵਾਹੀ ਵਰਤਤੀ ਇਹਨਾਂ ਨੇ ਨਾ।
ਹਾਂ ਆਹ ਤੇਲਾ ਪਿਆ ਹੋਇਆ।
ਆ ਦੇਖ, ਆ ਦੇਖੋ ਜੀ, ਤੇਲੇ ਦੀ ਨਿਸ਼ਾਨੀ। ਇਹਨਾਂ ਨੇ ਸਪਰੇਅ ਨਹੀਂ ਕਰੀ, ਕਿੰਨਾ ਇਹਨਾਂ ਦਾ ਨੁਕਸਾਨ ਹੋਇਆ।
ਭਰਿਆ ਪਿਆ ਸਾਰੀ ਭਰੀ ਪਈ ਹੈ,
ਹਾਂ, ਦੇਖ ਲਓ ਬਾਈ।
ਕਿੰਨੀ ਵਿੱਚ ਤੱਕ ਆਹੀ ਕੁਛ।
ਲੈ ਸਹੀ ਗੱਲ ਹੈ। ਆ ਦੇਖ, ਮੱਖੀ ਦੀ ਆਵਾਜ਼ ਉਰੇ ਪੂਰੀ ਆਉਂਦੀ ਹੈ।
ਆਵਾਜ਼ ਪੂਰੀ ਆਉਂਦੀ, ਡੁੰਮਣਾ ਆਇਆ ਵਾ ਖੇਤ ਪਰ ਸਾਰੇ ਪਰ।
ਹੈਂ, ਠੀਕ ਨੀ? ਸਹੀ ਗੱਲ ਹੈ। ਆ ਲੈ ਚੱਲ, ਲੱਗ ਗਈਆਂ ਫੁੱਟਣ ਬਾਈ ਛਟੀਆਂ ਵੀ।
ਬਾਕੀ ਲੱਗ ਗਈਆਂ ਛਟੀਆਂ ਭਾਈ ਫੁੱਟਣ ਹੁਣ।
ਇਹ ਵੀ ਇਹ ਅਮਰੂਦ ਚ ਵੀ ਆਪਾਂ ਮਾੜਾ ਜਿਹਾ ਉਰੇ ਵੀ ਟੋਆ ਕਰੀਏ।
ਇਹ ਇੱਥੇ ਤਾਂ ਪਾਣੀ ਬਹੁਤ ਪਿਆ, ਇਹ ਨਾ ਟੋਆ ਕਰੀ।
ਹਾਂ, ਆ ਪਾਈਪ ਲੰਬਾ ਕਰਤਾ, ਉੱਪਰੇ ਫਸਾਤਾ।
ਆਹੋ, ਇਹਦਾ ਤੇ ਦੂਆ ਪਾਸੇ ਨੂੰ ਬੈੱਡ ਟੁੱਟ ਗਿਆ ਹੋਣਾ, ਉਹ ਫਿਰ ਉੱਪਰ ਬਸਾਤਾ ਉਛਲਿਆ, ਫੇਰ ਵੀ ਉਛਲਦਾ ਹੁੰਦਾ, ਮਾਰਦਾ ਫਰਾਟਾ ਜਿਹਾ ਆਪਾਂ ਨੂੰ।
ਹਾਂ, ਮੈਂ ਕਹਿੰਦਾ ਇਹਨੂੰ ਇੱਕ ਦਿਨ ਬੰਦ ਕਰਕੇ ਮੋਟਰ ਚਲਾ ਕੇ ਦੇਖੀਏ, ਜੇ ਚੱਲ ਪਿਆ ਭਾਵੇਂ ਬੰਦ ਕਰ ਦੋ ਪੱਕਾ ਹੀ।
ਇਹ ਨਹੀਂ,
ਹੈਂ,
ਜੇ ਹਵਾ ਨਿਕਲਦੀ ਹੈ ਤਾਂ ਹੀ ਅਸਰ ਪਾਣੀ ਕੱਢਦਾ ਇਹ।
ਆ ਲਓ ਬਾਈ, ਅਮਰੂਦ ਸਾਡਾ ਬੈਸਟ ਹੈ।
ਅਮਰੂਦ ਹਲੇ ਫੁੱਟਣ ਨਹੀਂ ਲੱਗਿਆ ਤਾਂ ਆਪਣਾ ਜਿਹਾ।
ਹਾਂ, ਇੱਧਰ ਰਸ ਬਣ ਰਿਹਾ ਗੰਨੇ ਦਾ।
ਫੁੱਟੂਗਾ, ਤਿਆਰੀਆਂ ਹੋ ਗਈਆਂ।
ਤਿਆਰੀ ਜੀ ਹੋਣ ਦੀ, ਹਾਂ ਤਿਆਰੀ ਹੋਣ ਲੱਗ ਗਈ।
ਹਾਂ ਠੀਕ ਨੇ। ਇੱਧਰ ਬਾਈ ਗੰਨੇ ਦਾ ਰਸ ਉਰੀ ਬਣੂਗਾ ਯਾਰ।
ਹਾਂ, ਇਹ ਪਾਣੀ ਡਾਉਂਦੇ ਜਾਂ ਰਸ ਹੈ ਨਾ, ਫਿਰ ਇਹਨਾਂ ਨੇ ਗੁੜ ਕੱਢਣਾ ਜੀ। ਕਹਿੰਦੇ ਵੀ ਅੱਗ ਜ਼ਿਆਦਾ ਬਾਲਣੀ ਪੈਂਦੀ, ਫੂਕਣੀ ਕਾਹਨੂੰ ਕਰਨਾ, ਪਾਣੀ ਫੂਕਣਾ ਆਪਾਂ ਨੇ।
ਹਾਂ ਠੀਕ ਆ। ਆ ਲੈ ਇੱਧਰ ਆਹ ਵੀ ਇਹ ਮੈਨੂੰ ਲੱਗਦੀ ਉਹ ਖੇਤ ਚੋਂ ਚੁੱਕੀਆਂ।
ਉਹ ਖੇਤ ਤੇ ਚੁੱਕ ਲਿਆ ਇਹ, ਜਿੱਥੇ ਬੂਟੇ ਪੱਟੇ ਨੇ।
ਹਾਂ ਧਾਨਾਂ ਦੇ ਬਾਅਦ ਚੱਲ ਬੰਦਿਆਂ ਦਾ ਸਰ ਜੂਗਾ।
ਬਾਲਣ ਹੈ, ਬਾਲਣ ਹੈ। ਹਾਂ,
ਠੀਕ ਨੀ। ਲੈ ਇਹ ਤਾਂ ਖਾਸੀ ਮਿੱਟੀ ਚੱਕ ਹੋ ਗਈ ਖੇਤ ਚੋਂ।
ਬਹੁਤਾ ਫਰਕ ਨਹੀਂ ਹੈਗਾ ਇੰਨਾ, ਸਭ ਨਾਲ ਨਿਬੜ ਗਿਆ ਨੇੜੇ ਤੇ ਹੀ।
ਹਾਂ ਹਾਂ ਉਹ ਬਾਈ ਵਾਲਾ ਖੇਤ ਆ ਗਿਆ ਬਾਈ ਸਾਹਮਣੇ। ਆਹ ਚਲੋ ਚੱਲੀ ਜਾ ਰਿਹਾ ਜੀ ਕੰਮ। ਮੌਸਮ ਖੁੱਲ ਗਿਆ ਬਾਈ ਹੁਣ।
ਮੌਸਮ ਖੁੱਲ ਗਿਆ, ਮੌਸਮ 14 ਤਰੀਕ ਨੂੰ ਦੱਸਦੇ ਮੀਂਹ, ਉਹ ਵੀ ਨਹੀਂ ਹੈਗਾ, ਉਹ ਵੀ ਲੰਘ ਗਿਆ ਕਿਤੇ ਹੋਰ ਪਾਸੇ।
ਹੋ ਗਿਆ ਓਕੇ। ਐਂ ਟਰੈਕਟਰ ਪੁਆਇੰਟਾਂ ਪੁਆਇੰਟਾਂ ਪਰੇ ਖੜਾ ਹੇਠਾਂ। ਚਲੋ ਠੀਕ ਹੈ ਜੀ, ਚੱਲ ਰਿਹਾ ਕੰਮ।
ਹਾਂ, ਇਹ ਡਰਾਈਵਰ ਸਲਾਂਸਰ।
ਹੈਂ ਹਾਂ ਸਲਾਂਸਰ ਦੇਖ ਰਿਹਾ। ਚੱਲ ਬੜੇ ਬੰਦਿਆਂ ਦੀਆਂ ਗੱਡੀਆਂ ਇਹ, MLA range ਦੇ ਬੰਦਿਆਂ ਦੀਆਂ।
ਆਹ ਦੇਖੋ ਪਾਣੀ 'ਚ ਪਏ ਹੁਣ ਬੂਟਾ ਫੁੱਟਣ ਲੱਗ ਗਿਆ।
ਹਾਂ
ਇਹ ਛਟੀ ਨੂੰ ਜਦ ਚੱਕ ਕੇ ਲਾਉਣਾ ਨਾ, ਉਹਦਾ ਖੇਤ ਜਾ ਕੇ ਸੁੱਕ ਜਾਣਾ, ਜਿਹੜੀ ਨੂੰ ਪੱਤੇ ਨਿਕਲੇ।
ਇਹਨੇ ਸੁੱਕ ਜਾਣਾ। ਹੂੰ
ਜਿਹੜੀ ਛਟੀ ਨੂੰ ਪੱਤੇ ਨਿਕਲੇ ਹੈਗੇ, ਹਲੇ ਇਹੀ ਜੀ ਆਹ ਤਿਆਰੀ ਹੈ, ਇਹ ਹੋ ਸਕਦੀ ਹੈ ਅਗਲੇ।
ਹੂੰ ਹੂੰ ਉਹ ਪਰਲੀ ਸਾਈਡ ਵਾਲੀਆਂ ਛਟੀਆਂ ਨੂੰ ਨਹੀਂ ਨਿਕਲੇ ਪੱਤੇ ਹਨਾ।
ਉਹਨਾਂ ਨੂੰ ਹਲੇ ਘੱਟ ਲੱਗਦੇ ਉਹਨਾਂ ਨੂੰ,
ਹਾਂ, ਉਹਨਾਂ ਨੂੰ ਕੋਈ ਵੀ ਨਹੀਂ ਹੈਗਾ।
ਇਹ ਪਾਣੀ ਜ਼ਿਆਦਾ ਡੁੱਬੀਆਂ ਹੋਈਆਂ ਫਿਰ।
ਹਾਂ ਤੇ ਇਹ ਬੰਦੇ ਕੋਲ ਤਾਂ ਪੰਜਾ ਪੰਜਾ ਮੈਂ ਰਖਾ ਕੇ ਉਹ ਰਖਾਇਆ ਕਹੀ ਲੱਤੀ। ਕਿਆ ਗੱਲ ਪੰਜੇ ਨਾਲੇ ਪੰਗੇ ਲਈ ਜਾਂਦਾ ਤੂੰ?
ਪੰਜੇ ਨਾਲ ਜੀ।
ਹਾਂ
ਇਹ ਬਸ ਜੀ ਹੁਣ ਪੰਜੇ ਨਾਲ ਮੈਂ ਕਿਹਾ ਜਿਹੜਾ ਕੁਛ ਹੱਥ ਲੱਗ ਗਿਆ ਜੀ ਉਹਦੇ ਨਾਲ ਦੇਖ ਲਈ ਰਲਾ ਕੇ।
ਅੱਛਾ ਹਾਂ।
ਮਿਸਤਰੀ ਕਹਿੰਦਾ ਵੀ ਮਾੜੀ ਜੀ ਸਪੀਡ ਕਰੋ ਜੀ, ਟਾਈਮ ਥੋੜਾ ਜਿਹਾ ਜ਼ਿਆਦਾ ਹੁੰਦਾ ਹੋ ਜਾਂਦਾ ਜੀ।
ਅੱਛਾ ਇੱਧਰ ਮਿਸਤਰੀ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਾਤਾ ਜੀ ਫਰਸਾ।
ਹਾਂਜੀ ਹਾਂਜੀ।
ਇਹ ਬਾਈ ਕਾਲੇ ਬਾਪੂ ਅੱਜ ਆਇਆ ਨਹੀਂ?
ਬਾਪੂ ਅੱਜ ਆਇਆ ਨਹੀਂ ਜੀ।
ਹਾਂ
ਬਾਪੂ ਹੁਣ ਠੇਕੇ ਠੁਕੇ ਜੇ ਕਈ ਲਈ ਫਿਰਦਾ ਜੀ, ਪਤਾ ਨਹੀਂ।
ਦੇਖੀ ਠੇਕੇਦਾਰ ਨਾ ਬਣ ਜਾਵੇ ਕਿਤੇ, ਪਾਲ ਠੇਕੇਦਾਰ ਲਿਖਣਾ ਪਵੇ ਗਲੀ 'ਚ।
ਹਾਂ ਕਦੇ ਜੀ, ਉਹੀ ਤਾਂ ਗੱਲ ਹੈ ਜੀ।
ਹੈਂ ਹਾਂ ਇੰਨੇ ਠੇਕੇ ਵਾਲੇ ਆਉਂਦੇ ਆ।
ਹੂੰ। ਬਸ ਜੀ ਬਸ, ਕਿਤੇ ਕਹਿ ਦਿੰਦਾ ਜੀ ਮੈਂ ਛਿੱਟੀਆਂ ਲਾਉਣ ਜਾਣਾ, ਕਦੇ ਬੋਰ ਵਾਲਿਆਂ ਨਾਲ, ਬੋਰ ਕਰਦੀ ਮਸ਼ੀਨ, ਕਦੇ ਉਹਦੇ ਨਾਲ।
ਹਾਂ ਹੂੰ
ਇੱਕ ਬੰਦਾ ਜਿਹਾ ਕਹਿੰਦਾ ਮੈਂ ਗੱਲ ਕਰਦੇ ਕਰਨੀ ਹੈ, ਕਹਿੰਦਾ ਮੈਂ ਇਹਦੇ ਨਾਲ ਮਾੜੀ ਜੀ, ਕਹਿੰਦਾ ਬੁਲਾਇਓ ਜੀ।
ਹੂੰ
ਉਹ ਮੂੰਹ ਨਹੀਂ ਧੋਤਾ, ਕੁਛ ਨਹੀਂ ਮੂੰਹ ਧੋਤਾ ਉਹਨੇ, ਬਸ ਸਿੱਧਾ ਕਹਿੰਦਾ ਆ ਜਾ ਯਾਰ ਤੂੰ ਕੰਮ ਨੂੰ ਜਾਣਾ ਆਪਾਂ।
ਹੂੰ ਚਲੇ ਗਿਆ ਬਸ, ਜਿੱਧਰ ਪੱਲੜਾ ਭਾਰੀ ਹੋ ਗਿਆ ਉੱਧਰ ਲੰਘ ਗਿਆ।
ਚਲੋ ਜੀ ਉਧਰ ਨੂੰ ਲੰਘ ਗਏ। ਹਾਂ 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 ਜੀ ਬਸ ਬਸ ਜੀ ਬਸ।
ਸ਼ਾਮ ਦਾ ਹੀਲਾ ਕਰਦਾ ਹੁੰਦਾ ਯਾਰ ਉਹ, ਪਤਾ ਨਹੀਂ ਤੈਨੂੰ।
ਵੈਸੇ ਜੀ ਪਤਾ ਕੀ ਗੱਲ, ਗਲਤ ਗੱਲ ਹੈ ਜੀ ਵੈਸੇ।
ਚਲੋ ਹੁਣ ਕਿਆ ਕਹੀਏ, ਬਾਪੂ ਆ, ਬਾਪੂ ਨੂੰ ਟਾਈਮ ਹੁੰਦਾ।
ਹਾਂ ਜੀ ਇਹ ਤਾਂ ਹੈ ਜੀ, ਹੁਣ ਕਿਆ ਕਹੀਏ ਜੀ, ਸਹੀ ਗੱਲ ਹੈ ਜੀ।
ਠੀਕ ਨਹੀਂ ਉਹ ਹੀਲੇ।
ਹੁਣ ਤੁਹਾਡੀ ਵੀ ਬਾਬਾ ਜੀ ਮੰਨਣੀ ਪੈਣੀ ਹੈ ਜੀ।
ਹੈਂ ਮਾਂ ਬਾਪ ਆ।
ਹਾਂ ਜੀ। ਮੈਂ ਕਿਹਾ ਚਲੋ ਬਾਬਾ ਜੀ ਕਹਿੰਦੇ ਵੀ ਮੈਨੂੰ ਦੱਸ ਦਿੰਦਾ ਇੱਕ ਵਾਰੀ,
ਹੂੰ ਠੀਕ ਹੈ।
ਮੈਂ ਦੱਸਿਆ ਏ ਉਹਨੇ।
ਚਲ ਠੀਕ ਆ, ਵਧੀਆ ਚੱਲ ਰਿਹਾ ਕੰਮ।
ਵਧੀਆ ਚੱਲਦਾ ਜੀ, ਲੱਗੇ ਹੋਏ ਆ ਜੀ, ਵਧੀਆ ਜੀ ਵਧੀਆ।
ਚੱਲ ਚੱਲ ਠੀਕ ਹੈ। ਹੋਰ ਮਿਸਤਰੀ ਬਾਈ ਠੀਕ ਹੈ?
ਘੋਰਾਂ ਤਾਰਾਂ ਬੰਨਣ ਲੱਗੇ ਹੋਏ ਆ ਜੀ।
ਮਨ ਤਾਂ ਇਹਦਾ ਵੀ ਵਿਚਾਰ ਦਾ ਪਤਾ ਲੱਗਿਆ, ਕਹਿੰਦਾ ਮੈਂ ਰੋਪੜੇ ਰਹਿੰਦਾ, ਮੇਰਾ ਬੜਾ ਭਾਈ ਮਿਸਤਰੀ ਦਾ ਮੇਰੇ ਨਾਲ ਪੜਿਆ ਵਾ ਰਮੇਸ਼।
ਕਿਹੜਾ ਜੀ? ਅੱਛਾ।
ਅੱਜ ਤਾਂ ਬਹੁਤ ਪੱਕੇ ਆੜੀ ਰਹੇ ਆ।
ਇਹਨੂੰ ਬੰਨ ਮਾੜਾ
ਹੂੰ ਠੀਕ ਆ, ਚਲੋ ਬਾਈ ਚੱਲ ਰਿਹਾ ਕੰਮ।
ਇਹ ਸੁੱਕਾ ਰੱਖਣਾ ਜੀ।
ਕਾਲੇ ਟਰਾਲੇ ਦੀ ਉਹ ਪੈੜ ਬਣਾਤੀ।
ਹਾਂ ਬਾਬਾ ਜੀ, ਟਰਾਲੇ ਦੀ ਉਹ ਬਣਾਤੀ ਜੀ।
ਹੈਂ?
ਬਸ ਫਿਰ ਪਹਿਲਾਂ ਵੀ ਅਸੀਂ ਕਰਿਆ ਜੀ ਉਹਦੇ ਨਾਲ ਕੰਮ। ਅਸੀਂ ਕਿਹਾ ਵੀ ਚਲੋ ਤਿੰਨ ਗਾਡਰ ਪਏ ਆ, ਇਹ ਤੇ ਵੀ ਟਰਾਲੇ ਤੇ ਕੰਮ ਲੈ ਲਈਏ ਜੀ।
ਚੱਲ ਠੀਕ ਆ, ਲੱਗੇ ਰਹੋ, ਲੱਗੇ ਰਹੋ, ਖਿੱਚ ਦੋ।
ਦਿਮਾਗ ਕੰਮ ਕਰ ਗਿਆ ਜੀ ਇੱਧਰ।
ਹਾਂ, ਜੇ ਲੋੜ ਪਈ ਬਾਹਰ ਬੂਹਰ ਕਿਤੇ, ਮੈਂ ਤੈਨੂੰ ਭੇਜ ਦੂੰਗਾ, ਫੋਨ ਆਉਂਦੇ ਰਹਿੰਦੇ ਇੰਜੀਨੀਅਰਾਂ ਦੇ, ਹੈਂ, ਬੜੀਆਂ ਬਿਲਡਿੰਗਾਂ ਦੇ ਵਿੱਚ। ਚੱਲ ਠੀਕ ਹੈ।
ਹਾਂ ਜੀ।
ਓਕੇ ਬਾਈ, ਚੱਲਦੇ, thank you, ਧੰਨਵਾਦ।
ਠੀਕ ਹੈ ਜੀ।
ਹੈਂ? ਹਾਂ, ਉਹੀ ਕਹਿੰਦਾ। ਲੈ ਬਾਈ, ਰੌਣਕ ਲੱਗੀ ਪਈ ਉਰੇ। ਲੋ ਬਾਈ, ਸਾਜਰੀ ਸੜਕ ਪਰ ਚੱਲ ਪਈ ਚਾਹ। ਆ ਲੋ, ਜੱਗਾ ਕਹਿੰਦਾ ਵੀ ਦੂਰ ਨਹੀਂ ਜਾਣ ਦੇਣਾ। ਹਾਂ, ਕਿਆ ਹੋ ਗਿਆ? ਪੱਤੀ ਨਹੀਂ ਤਾਰਨੀ ਬਈ, ਇੱਕਣਾ ਹੀ ਦੱਬ ਦੇਣਾ। ਸਣੇ ਆ ਕੇ ਪੱਤੀ। ਹਾਂ, ਇੱਕਣਾ ਹੀ ਦੱਬਣਾ ਹੈ। ਠੀਕ ਨੀ? ਹੈਂ? ਬੰਦੇ ਬਾਈ ਟਿੱਚਰ ਕਰਦੇ ਆ, ਪਰ ਕਹਿੰਦੇ ਖੁਸ਼ ਰਹਿਣਾ ਚਾਹੀਦਾ ਨਾ। ਹਨਾ, ਸਾਜਰੀ ਸਾਜਰੀ ਉਹ ਬੰਦਾ ਹਸਾਉਂਦਾ ਬਹੁਤ ਹੈ।
ਇੱਕ ਸੀਨ ਹੋ ਗਿਆ ਵਾ, ਦੱਸਣਾ ਨਹੀਂ ਹੁਣ।
ਹਾਂ।
ਉਹ ਤਾਂ ਯਾਦ ਕਰਾਉਂਦਾ।
ਅੱਛਾ, ਮੈਨੂੰ ਪਤਾ।
ਕੋਈ ਗੱਲਬਾਤ ਹੋ ਗਈ।
ਹੋ ਗਈ ਤੀ ਸੀਨ ਦਾ ਤਾਂ ਮੈਨੂੰ ਪਤਾ। ਹੈਂ? ਹਸਾਉਂਦੇ ਆ ਇਹ ਬਾਈ। ਲੈ, ਚਾਹ ਜੱਗੇ।
ਬੰਦੇ ਛੱਡਣ ਚਲੇ ਗਿਆ ਬੁੱਢੇ ਭੋਰੇ।
ਉਹ ਮੇਰੀ ਗੱਲ ਸੁਣ, ਚਾਹ ਇੱਥੇ ਚੱਲੀ ਐ।
ਚਾਹ ਸੜਕ ਪਰ।
ਉੱਥੇ ਗੰਨਾ ਕੱਢਦੇ ਆ?
ਆਹ ਦੇਖ ਲੈ।
ਆਪਣੀ ਗੰਨਾ।
ਹਾਂ, ਸਾਰਾ ਹੀ ਘੜਤਾ। ਹੁਣ ਟਰਾਲੀ ਦੇਖਣੀ ਆ ਲੰਬੀ ਜੀ, ਜੇ ਕਿਸੇ ਦੀ ਮਿਲ ਜਾਵੇ। ਆ ਜੂਗੀ ਚਾਹ ਪੂਰੀ?
ਬਹੁਤ ਹੈ ਜੀ ਚਾਹ ਤਾਂ।
ਹੈਂ? ਬਹੁਤ ਹੈ। ਲੈ ਬਾਈ, ਸੁਬਹ ਦਾ ਟਾਈਮ ਹੈ, ਚੱਲ ਰਿਹਾ ਕੰਮ। ਆ ਲੋ, ਬੱਦਲਬਾਈ ਹੋ ਗਈ।
ਅੱਜ ਮੀਂਹ ਦੱਸਿਆ।
ਬੱਦਲ ਨੂੰ ਦੇਖ ਕੇ ਜੱਗੇ ਨੇ ਪੰਜ ਸੱਤ ਪਿੰਡਾਂ ਦੇ ਬੰਦੇ ਇਕੱਠੇ ਕਰ ਲਏ ਅੱਜ।
ਕਹਿ ਰਿਹਾ ਵੀਰ ਜੀ, ਗੰਨਾ ਵਢਵਾ ਲਓ।
ਹਾਂ। ਕਿਆ? ਓਏ ਲੈ, ਇਹ ਪੁੱਛ ਇਹਨਾਂ ਨੂੰ ਕਿੱਡੇ ਕਿੱਡੇ ਡਲਿਆਂ ਚ ਬੀਜਦੇ ਆ। ਹਨਾ? ਚਾਹੀਦਾ ਤਾਂ ਜੇ ਹੁਣ ਮੀਂਹ ਪੈ ਗਿਆ, ਦੇਖੀ ਜਾਇਓ ਫਿਰ।
ਮੈਂ ਦੁਪਹਿਰ ਤੱਕ ਸਿਆੜ ਕੱਢ ਦੇਣੇ, ਤੁਸੀਂ ਬਸ ਘੜ ਕੇ ਪਾ ਦਿਓ ਜਿੰਨਾ।
ਕੱਲ ਨੂੰ ਮੀਂਹ ਦੱਸਿਆ।
ਦੇਖੀ ਜਾਂਦੀ। ਚਲੋ ਬਾਈ, ਚੱਲ ਰਿਹਾ ਕੰਮ।
ਘੱਟੋ ਘੱਟ 70 ਭਰੀ ਚਾਹੀਦਾ। 70 ਤਾਂ ਚਾਹੀਦਾ, ਗੰਨਾ ਲੰਬਾ ਉਹ, ਪਤਲਾ ਹੀ ਜ਼ਿਆਦਾ।
ਲੈ ਭਾਈ, ਉਹ ਸੂਰਜ ਨਿਕਲ ਰਿਹਾ ਬਾਈ। ਚਲੋ, ਬਾਕੀ ਉਹ ਖੇਤ 'ਚ ਜਾਣਾ, ਉਹ ਉੱਥੇ ਨੂੰ ਗੰਨਾ ਦਿਖਦਾ ਏ, ਉਹ ਹੈ ਬਾਈ। ਲੋ ਜੀ, ਹੋ ਗਿਆ ਮੂਹਰਤ। ਪੋਲਾ ਏ?
ਬਹੁਤ ਪੋਲਾ, ਖਾਣ ਜੋਗਾ ਗੰਨਾ ਇਹੀ ਹੈ।
ਅੱਛਾ, ਲੈ ਬਾਈ ਜੱਗੇ, ਹੋ ਗਿਆ ਕੰਮ ਸ਼ੁਰੂ, ਹੁਣ ਟਰੈਕਟਰ ਲੈ ਕੇ ਪਹੁੰਚ ਜੀ।
ਹੋ ਗਿਆ ਜੀ।
ਬਾਕੀ ਬੰਦੇ ਬਾਈ ਇੱਧਰ ਆ ਰਹੇ ਆ।
ਹਾਂ, ਲੰਬੜਦਾਰ ਪਹਿਲਾਂ।
Lambardar ਪਹਿਲਾਂ ਆ ਗਿਆ ਮੋਟਰਸਾਈਕਲ ਪਰ ਸਾਡੇ ਨਾਲ। ਆਹ ਹੈ ਬਾਈ, ਇੱਕਣਾ ਚੱਲੀ ਜਾਣਾ ਕੰਮ। ਚਲੋ, ਬਾਕੀ ਤੁਹਾਨੂੰ ਦਿਖ ਹੀ ਰਿਹਾ ਹੈ ਮੌਸਮ ਕਿੱਕਣਾ ਹੈ। ਤੇ ਆਹ ਘੜ ਹੋਇਆ ਵਾ, ਤੇ ਉਹ ਦੇਖੋ ਬਾਈ, ਖਜੂਰ ਕਿੱਡੀ ਲੰਬੀ ਖੜੀ ਲੈ।
ਮੌਸਮ ਗੜਬੜ ਜਿਹਾ ਹੀ ਆ।
ਹੈਂ?
ਮੌਸਮ ਗੜਬੜ ਆ।
ਗੜਬੜਿਆ ਵਾ ਨਾ। ਚਲੋ ਕੋਈ ਨਹੀਂ, ਪਰਮੇਸ਼ਰ ਦੇ ਹੱਥ। ਆ ਲਓ।